ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਪੰਜਾਬ ਨੂੰ ਪੂਰੀ ਤਰ੍ਹਾਂ ਨਾਲ ਫੋਕਸ ਕਰਦੀ ਨਜ਼ਰ ਆਈ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਲਗਾਤਾਰ ਜਿਹੜੇ ਲੀਡਰ ਨੇ ਉਹਨਾਂ ਦੀ ਬੈਠਕਾਂ ਹੋ ਰਹੀਆਂ ਨੇ, ਉਮੀਦਵਾਰਾਂ ਦੇ ਨਾਲ ਬੈਠਕਾਂ ਕੀਤੀਆਂ ਜਾ ਰਹੀਆਂ ਨੇ, ਰਣਨੀਤੀ ਪ੍ਰੋਪਰ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ 13-0 ਦੀ ਜਿੱਤ ਦਾ ਜਿਹੜਾ ਨਾਅਰਾ ਦਿੱਤਾ ਹੋਇਆ ਹੈ ਉਹ ਸਫਲ ਹੁੰਦਾ ਨਜ਼ਰ ਆਏ। Aman Arora ਕੈਬਨਿਟ ਮਿਨਿਸਟਰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਇਹਨਾਂ ਦੀ ਸੀਟ ਵੀ ਹੌਟ ਸੀਟ ਮੰਨੀ ਜਾਂਦੀ ਹੈ ਕਿਉਂਕਿ ਸੰਗਰੂਰ ਦੇ ਉੱਪਰ ਕਹਿੰਦੇ ਮੁਕਾਬਲਾ ਜਿਹੜਾ ਕਾਫੀ ਟਫ ਮੰਨਿਆ ਜਾਂਦਾ ਹੈ। ਪਿਛਲੀ ਵਾਰ ਹਾਲਾਂਕਿ ਆਮ ਆਦਮੀ ਪਾਰਟੀ ਪਿਛੜਦੀ ਨਜ਼ਰ ਆਈ ਸੀ, ਲੇਕਿਨ ਇਸ ਵਾਰ ਵੀ ਫੋਕਸ ਸੰਗਰੂਰ ਤੇ ਰਹੇਗਾ ਕਿਉਂਕਿ ਤਿੰਨ ਕੈਬਨਿਟ ਮੰਤਰੀਆਂ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਉਹ ਕਹਿੰਦੇ ਸੰਗਰੂਰ ਨੂੰ ਬਿਲੋਂਗ ਕਰਦੇ ਨੇ। ਤੇ ਕਿਸ ਤਰ੍ਹਾਂ ਦੀ ਫਾਈਟ ਹੈ ਇਸ ਵਾਰ ਔਰ ਸੰਗਰੂਰ ਦੀ ਸੀਟ ਕੀ ਕਹਿੰਦੀ ਹੋਈ ਨਜ਼ਰ ਆ ਰਹੀ ਹੈ ਇਸ ਵਾਰ?
ਦੇਖੋ, ਸੰਗਰੂਰ ਦੀ ਸੀਟ ਬੜੀ ਸਪਸ਼ਟ ਹੈ, ਬੜੀ ਕਲੀਅਰ ਹੈ। ਜੋ ਰਿਜ਼ਲਟ ਇੱਥੇ 2014 ਦੇ ਵਿੱਚ, 2019 ਦੇ ਵਿੱਚ ਮਾਨ ਸਾਹਿਬ ਦੀ ਜਿੱਤ ਹੋਈ ਸੀਗੀ, ਉਹੀ ਰਿਜ਼ਲਟ, ਉਸ ਤੋਂ ਵੀ ਵੱਡਾ ਰਿਜ਼ਲਟ ਹੈ ਜਿਹੜਾ ਉਹ ਇਸ ਵਾਰੀ ਮੀਤ ਹੇਅਰ ਨੂੰ ਜਿਤਾ ਕੇ ਸੰਗਰੂਰ ਦੇ ਲੋਕਾਂ ਨੇ, ਮੈਂ ਸਮਝਦਾ ਕਿ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ। ਔਰ ਇਹ ਜੋ ਲੜਾਈ ਹੈ, ਇਹ ਮੈਂ ਇਹ ਮੰਨ ਕੇ ਚੱਲਦਾ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ ਔਰ ਲੋਕਾਂ ਨੂੰ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਉਹ ਕੰਮ ਕਰ ਦਿਖਾਏ ਜਿਹੜੇ ਕਿ ਪਿਛਲੇ 70 ਸਾਲਾਂ ਦੇ ਵਿੱਚ ਲੋਕਾਂ ਨੇ ਸੋਚਿਆ ਵੀ ਨਹੀਂ ਸੀਗਾ, ਅਤੇ ਉਹਨਾਂ ਨੂੰ ਜਦੋਂ ਦੇਖ ਕੇ ਵੋਟ ਪਏਗੀ ਤੇ ਡੈਫੀਨੇਟਲੀ 13-0 ਹੈ ਜਿਹੜੀ ਉਹ ਪੂਰੇ ਪੰਜਾਬ ਦੇ ਵਿੱਚ ਹੋਏਗੀ। ਸੋ ਸਾਡਾ ਇਹ ਬੜਾ ਸਟਰੋਂਗਲੀ ਮੰਨਣਾ ਹੈ ਕਿ ਬਹੁਤ ਵਧੀਆ ਰਿਜ਼ਲਟ ਨੇ ਜਿਹੜੇ ਉਹ ਇਸ ਵਾਰੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਪੰਜਾਬ ਦੇ ਵਿੱਚ ਆਉਣਗੇ।
ਅਮਨ ਜੀ, ਮੁਕਾਬਲਾ ਕਿਸ ਦੇ ਨਾਲ ਹੈ ਸੰਗਰੂਰ ਸੀਟ ਦੇ ਉੱਪਰ? ਕਿਉਂਕਿ ਸਿਟਿੰਗ ਐਮਪੀ ਸਿਮਰਨਜੀਤ ਸਿੰਘ ਮਾਨ ਮੁੜ ਤੋਂ ਇਸੀ ਸੀਟ ਤੋਂ ਚੋਣ ਲੜਦੇ ਹੋਏ ਨਜ਼ਰ ਆ ਰਹੇ ਨੇ ਔਰ ਫਿਰ ਤੋਂ ਜਿੱਤ ਦਾ ਦਾਅਵਾ ਉਹਨਾਂ ਨੇ ਹਜੇ ਤੋਂ ਠੋਕਣਾ ਸ਼ੁਰੂ ਕਰਤਾ। ਉਹ ਕਹਿੰਦੇ ਜਿੱਤ ਸਾਡੀ ਹੀ ਹੋਏਗੀ ਜਿਸ ਢੰਗ ਦੇ ਨਾਲ ਪਿਛਲੇ ਚੋਣਾਂ ਦੇ ਵਿੱਚ ਜਿੱਤ ਹੋਈ ਸੀ।
ਨਹੀਂ, ਚਲੋ ਇਹ ਤਾਂ ਖੈਰ ਸਿਮਰਨਜੀਤ ਮਾਨ ਜੀ ਬੜੇ ਸਿਆਣੇ ਸੁਲਝੇ ਪੁਰਾਣੇ ਲੀਡਰ ਨੇ। ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਉਦੋਂ ਤੱਕ ਤਾਂ ਜਿੱਤੇ ਮਹਿਸੂਸ ਕਰਦੇ ਆਪਦੇ ਆਪ ਨੂੰ। ਮੈਂ ਤਾਂ ਉਹਨਾਂ ਦੇ ਬਾਰੇ ਕੋਈ ਕਮੈਂਟ ਨਹੀਂ ਕਰੂੰਗਾ, ਪਰ ਇਹ ਬੜਾ ਪ੍ਰੀਮੈਚੁਰ ਸਵਾਲ ਹੈ ਕਿਉਂਕਿ ਹਜੇ ਤੱਕ ਬਾਕੀ ਪਾਰਟੀਆਂ ਨੇ ਕੋਈ ਆਪਣਾ ਕੈਂਡੀਡੇਟ ਵੀ ਨਹੀਂ ਐਲਾਨਿਆ ਹੈਗਾ। ਸੋ ਜੇ ਉਹਨਾਂ ਕੋਲ ਚੰਗੇ ਕੈਂਡੀਡੇਟ ਨਹੀਂ ਹੈਗੇ ਜਾਂ ਉਹਨਾਂ ਨੂੰ ਇਸ ਗੱਲ ਦੀ ਫਿਕਰ ਪਈ ਹੋਈ ਹੈ ਕਿ ਕਿਹੜਾ ਸਟਰੋਂਗ ਕੈਂਡੀਡੇਟ ਉਤਾਰੀਏ, ਜਿਹਨੂੰ ਲੱਭਣ ਦੀ ਉਹ ਕੋਸ਼ਿਸ਼ਾਂ ਕਰ ਰਹੇ ਨੇ, ਇਸੇ ਕਰਕੇ ਨਹੀਂ ਹਜੇ ਤੱਕ ਉਹਨਾਂ ਨੇ ਕੋਈ ਕੈਂਡੀਡੇਟ ਉਤਾਰਿਆ। ਪਰ ਮੈਂ ਮੰਨ ਕੇ ਚੱਲਦਾ ਕਿ ਜਦੋਂ ਕੰਮਾਂ ਦੀ ਗੱਲ ਆਏਗੀ ਨਾ ਜੀ, ਇਹ ਤਾਂ ਬਾਕੀ ਤਾਂ ਦੇਖੋ ਜਦੋਂ ਇਲੈਕਸ਼ਨ ਚੱਲਣੀ ਹੈ, ਕਿਹਦਾ ਪਲੜਾ ਭਾਰੀ ਹੈ, ਕਿਹਦਾ ਹਲਕੇ ਦਾ, ਬਾਅਦ ਦੀਆਂ ਗੱਲਾਂ ਨੇ, ਲੋਕਾਂ ਨੇ ਡਿਸਾਈਡ ਕਰਨਾ ਹੈ। ਪਰ ਜਦੋਂ ਲੋਕਾਂ ਦੇ ਵਿੱਚ ਅਸੀਂ ਆਪਦੇ ਕੰਮਾਂ ਦੀ ਗੱਲ ਲੈ ਕੇ ਜਾਵਾਂਗੇ ਜੋ 2 ਸਾਲ ਦੇ ਵਿੱਚ ਹੋਏ ਨੇ, ਤੇ ਫਿਰ ਇੱਕ ਪਾਸੜ ਇਹ ਇਲੈਕਸ਼ਨ ਹੋਊਗੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ।
ਅਮਨ ਜੀ, ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਸੀਨੀਅਰ ਲੀਡਰ, ਜਿਸ ਦੇ ਵਿੱਚ ਮਨੀਸ਼ ਸਿਸੋਦੀਆ ਦੀ ਗੱਲ ਕਰੀਏ, ਸਤੇਂਦਰ ਜੈਨ ਦੀ ਗੱਲ ਕਰੀਏ ਜਾਂ ਹੁਣ ਅਰਵਿੰਦ ਕੇਜਰੀਵਾਲ ਦੀ ਗੱਲ ਕਰੀਏ, ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਚੋਣ ਪ੍ਰਚਾਰ ਤੇ ਅਸਰ ਪੈਂਦਾ ਨਜ਼ਰ ਆਏਗਾ? ਕਿਉਂਕਿ ਇਹੀ ਸਟਾਰ ਕੰਪੇਨਰ ਹੁੰਦੇ ਸੀ ਚੋਣਾਂ ਦੇ ਵਿੱਚ, ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਸਟਾਰ ਕੰਪੇਨਰ ਸੀ ਔਰ ਹੁਣ ਲੋਕ ਸਭਾ ਚੋਣਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਦੀ ਬੋਲਬਾਣੀ ਦੇ ਉੱਪਰ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਸੋਚਦੇ ਸੀ ਕਿ ਆਖਿਰ ਇਹ ਕੀ ਬੋਲਣਗੇ, ਇਹਨਾਂ ਦੀ ਸਪੀਚ ਕਿਸ ਤਰ੍ਹਾਂ ਦੀ ਰਹੇਗੀ। ਹੁਣ ਉਹ ਸਪੀਚਾਂ ਵੇਖਣ ਨੂੰ ਨਹੀਂ ਮਿਲਣਗੀਆਂ।
ਨਹੀਂ, ਦੇਖੋ, ਇਹ ਗੱਲ ਤਾਂ ਹੈ ਹੀ ਜੀ, ਇਲੈਕਸ਼ਨ ਜਿਹੜੀ ਹੁੰਦੀ ਹੈ ਉਹ ਪ੍ਰਚਾਰ ਦੇ ਉੱਪਰ ਡਿਪੈਂਡ ਕਰਦੀ ਹੁੰਦੀ ਹੈ ਤੇ ਪ੍ਰਚਾਰ ਦੇ ਲਈ ਸਾਡੇ ਜਿਹੜੇ ਸਾਰੇ ਟੌਪ ਸ਼ੀਰਸ਼ ਲੀਡਰਸ਼ਿਪ ਹੈ, ਉਹ bjp ਨੇ ਡਰਦੇ ਹੋਏ, ਕਿਉਂਕਿ ਉਹਨਾਂ ਨੂੰ ਅੱਜ ਕਿਸੇ ਤੋਂ ਡਰ ਲੱਗਦਾ, ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਤੋਂ, ਅਰਵਿੰਦ ਕੇਜਰੀਵਾਲ ਜੀ ਤੇ ਸਾਡੀ ਲੀਡਰਸ ਤੋਂ ਡਰ ਲੱਗਦਾ। ਇਸੇ ਕਰਕੇ ਉਹਨਾਂ ਨੇ ਹੋਰ ਕਿਸੇ ਪਾਰਟੀ ਨਾਲ ਇਹੋ ਜਿਹਾ ਇਸ ਲੈਵਲ ਦਾ, ਇਸ ਹੱਦ ਦਾ ਧੱਕਾ ਉਹ ਹੋਰ ਕਿਸੇ ਨਾਲ ਨਹੀਂ ਕਰ ਰਹੇ ਕਿ ਸਿਰਫ ਸਾਡੇ ਨਾਲ ਕਿਉਂ ਕਰ ਰਹੇ ਨੇ, ਸਾਡੇ ਲੀਡਰਸ ਨਾਲ ਕਿਉਂ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਡਰ ਹੈ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਦੇ ਲੀਡਰ ਜਾ ਕੇ ਲੋਕਾਂ 'ਚ ਬੋਲਦੇ ਨੇ, ਉਹ ਸਹੀ ਬੋਲਦੇ ਨੇ, ਸੱਚ ਬੋਲਦੇ ਨੇ ਤੇ ਲੋਕ ਉਹਨਾਂ ਨੂੰ ਸੁਣਦੇ ਨੇ ਔਰ ਪਿੱਛੇ ਲੱਗਦੇ ਨੇ। ਸੋ ਇਸ ਕਰਕੇ ਧੱਕੇ ਨੇ ਜਿਹੜੇ ਉਹ ਕਰ ਰਹੇ ਨੇ। ਪਰ ਜਿਵੇਂ ਕਹਿੰਦੇ ਨੇ ਕਿ ਅੱਤ ਦਾ ਤੇ ਰੱਬ ਦਾ ਵੈਰ ਹੁੰਦਾ। ਲੋਕ ਹਿਊਮਨ ਸਾਈਕੀ ਜਿਹੜੀ ਹੁੰਦੀ ਇੱਕ ਸਪਰਿੰਗ ਦੀ ਤਰ੍ਹਾਂ ਹੁੰਦੀ ਹੈ, ਉਹਨੂੰ ਜਿੰਨਾ ਤੁਸੀਂ ਦਬਾਓਗੇ ਉਹਨੇ ਓਨਾ ਹੀ ਬਾਉਂਸ ਬੈਕ ਵੀ ਕਰਨਾ ਹੁੰਦਾ। ਅੱਜ ਜਿੰਨਾ ਵੀ ਉਹ ਆਵਾਜ਼ ਨੂੰ ਦਬਾ ਲੈਣਾ, ਉਹ ਆਵਾਜ਼ ਉਨੀ ਹੀ ਹੋਰ ਹੋਰ ਉੱਠੂਗੀ। ਅਰਵਿੰਦ ਕੇਜਰੀਵਾਲ, ਜਿਵੇਂ ਅਸੀਂ ਹਮੇਸ਼ਾ ਕਹਿੰਦੇ ਹਾਂ, ਇੱਕ ਇਨਸਾਨ ਨਹੀਂ ਹੈਗੇ, ਉਹ ਇੱਕ ਸੋਚ ਨੇ। ਕਿੰਨਿਆਂ ਕੁ ਲੋਕਾਂ ਨੂੰ ਅੰਦਰ ਬੰਦ ਕਰ ਲੈਣਗੇ bjp ਵਾਲੇ ਜਾਂ ਆਪਦੀ ਏਜੰਸੀਆਂ ਦੇ ਜ਼ਰੀਏ? ਸੋ ਇੱਕ ਉਹਨਾਂ ਦਾ ਵਹਿਮ ਹੈ ਜਿਹੜਾ ਕਿ ਮੈਂ ਸਮਝਦਾ ਕਿ 4 ਜੂਨ ਨੂੰ ਨਿਕਲ ਜਾਏਗਾ।
ਤੁਸੀਂ 4 ਜੂਨ ਦੀ ਗੱਲ ਕਰ ਰਹੇ ਹੋ, ਲੇਕਿਨ bjp ਜਾਂ ਹੋਰ ਪਾਰਟੀਆਂ ਜਿਹੜੀਆਂ ਨੇ, ਜਿਹੜੀ ਵਿਰੋਧੀ ਪਾਰਟੀਆਂ ਨੇ, ਉਹਨਾਂ ਨੇ ਮਸਲਾ ਬਣਾਤਾ ਕਿ ਜਿਹੜੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਸੀ, ਅੱਜ ਕਰਪਸ਼ਨ ਦੇ ਕੇਸਾਂ ਦੇ ਵਿੱਚ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਨੇ ਤੇ ਹਿਰਾਸਤ ਦੇ ਵਿੱਚੋਂ ਸਰਕਾਰ ਚਲਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆ ਰਹੇ ਨੇ। ਇਸ ਦਾ ਜਵਾਬ ਕੀ ਹੈ ਆਮ ਆਦਮੀ ਪਾਰਟੀ ਕੋਲ?
ਦੇਖੋ, ਇਸ ਤਰ੍ਹਾਂ ਹੈ ਕਿ ਤੁਸੀਂ ਜਿਹੜੇ ਸਵਾਲ ਦੇ ਵਿੱਚ ਹੀ ਜਵਾਬ ਲੁਕਿਆ ਹੋਇਆ ਹੈ। ਕੱਲ੍ਹ ਸੁਪਰੀਮ ਕੋਰਟ ਨੇ ਸੰਜੇ ਸਿੰਘ ਜੀ ਨੂੰ, ਜਿਹੜੇ ਕਿ ਪਿਛਲੇ 6 ਮਹੀਨਿਆਂ ਤੋਂ ਈਡੀ ਨੇ ਧੱਕੇ ਨਾਲ ਬਿਨਾਂ ਕਿਸੇ ਗੱਲ ਤੋਂ ਨਜਾਇਜ਼ ਤੌਰ ਦੇ ਉੱਪਰ ਆਪਣੀ ਹਿਰਾਸਤ ਦੇ ਵਿੱਚ ਰੱਖਿਆ ਸੀ, ਕੱਲ੍ਹ ਈਡੀ ਨੇ ਕਿੰਨੀ ਝਾੜ ਪਾਈ, ਈਡੀ ਨੂੰ ਕਿੰਨੀ ਝਾੜ ਪਾਈ ਹੈ ਸੁਪਰੀਮ ਕੋਰਟ ਨੇ। ਇੱਥੋਂ ਤੱਕ ਕਿਹਾ ਕਿ ਜੇ ਤੁਹਾਡੇ ਕੋਲ ਬੇਲ ਦੇ ਖਿਲਾਫ ਬੋਲਣ ਨੂੰ ਕੁਝ ਨਹੀਂ ਹੈ ਤਾਂ ਅਸੀਂ ਕੇਸ ਦੀਆਂ ਮੈਰਿਟਸ ਦੇ ਉੱਪਰ ਅਸੀਂ ਅੱਜ ਫੈਸਲਾ ਕਰਾਂਗੇ। ਤੇ ਫਿਰ ਉਹ ਪਿੱਛੇ ਹਟ ਗਏ, ਕਿਉਂਕਿ ਪਤਾ ਸੀਗਾ ਕਿ ਨਾ ਕੇਸ ਦੀਆਂ ਮੈਰਿਟ ਦੇ ਵਿੱਚ ਉਹਨਾਂ ਕੋਲੇ ਕੁਛ ਹੈ, ਨਾ ਬੇਲ ਅਪੋਜ਼ ਕਰਨ ਦੇ ਲਈ ਕੁਛ ਹੈ। ਜਿਵੇਂ ਅੱਜ ਕੱਲ੍ਹ ਸੰਜੇ ਸਿੰਘ ਜੀ ਨੂੰ ਬੇਲ ਮਿਲੀ ਹੈ, ਐਂ ਬੜੀ ਜਲਦੀ ਹੀ ਕੇਜਰੀਵਾਲ ਸਾਹਿਬ ਨੂੰ, ਮਨੀਸ਼ ਜੀ ਨੂੰ ਔਰ ਸਤਿੰਦਰ ਜੈਨ ਜੀ ਨੂੰ ਵੀ ਬੇਲ ਮਿਲੇਗੀ। ਸਾਨੂੰ ਨਿਆਂਪਾਲਿਕਾ 'ਤੇ ਪੂਰਾ ਭਰੋਸਾ ਹੈ। ਚਾਹੇ ਇਹ ਸੱਚ ਨੂੰ ਦਬਾਉਣ ਦੀ ਕੋਸ਼ਿਸ਼ਾਂ ਕਰਨ, ਪਰ ਸੱਚ ਦਬਾਇਆ ਜ਼ਰੂਰ ਜਾ ਸਕਦਾ, ਪਰ ਖਤਮ ਨਹੀਂ ਕੀਤਾ ਜਾ ਸਕਦਾ ਹੈਗਾ।
ਅੱਜ ਸੁਨੀਤਾ ਕੇਜਰੀਵਾਲ ਕਹਿੰਦੇ ਨਜ਼ਰ ਆਏ ਕਿ ਲਗਾਤਾਰ ਵਜ਼ਨ ਗਿਰਦਾ ਨਜ਼ਰ ਆ ਰਿਹਾ ਔਰ ਹੈਲਥ ਜਿਹੜਾ ਕੇਜਰੀਵਾਲ ਦੀ ਹੈਲਥ ਹੈ, ਉਸ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇਲ੍ਹ ਦੇ ਵਿੱਚ ਉਹਨਾਂ ਨਾਲ ਕੁਝ ਵੀ ਹੋ ਸਕਦਾ।
ਦੇਖੋ, ਇਹ ਚੀਜ਼ ਤਾਂ ਇਹ ਕੰਸਰਨ ਸ਼੍ਰੀਮਤੀ ਸੁਨੀਤਾ ਕੇਜਰੀਵਾਲ ਜੀ ਤਾਂ ਉਹਨਾਂ ਦੇ ਚਲੋ ਲਾਈਫ ਪਾਰਟਨਰ ਨੇ, ਉਹਨਾਂ ਨੂੰ ਤਾਂ ਫਿਕਰ ਹੋਣੀ ਹੋਣੀ ਹੈ ਅਰਵਿੰਦ ਜੀ ਦੀ। ਮੈਂ ਸਮਝਦਾ ਕਿ ਸਾਰੇ ਦੇਸ਼ ਨੂੰ ਚਿੰਤਾ ਹੈ ਕਿ ਉਹ ਵਿਅਕਤੀ, ਉਹ ਇਨਸਾਨ ਜਿਸ ਨੇ ਦੇਸ਼ ਦੀ ਰਾਜਨੀਤੀ ਦੇ ਵਿੱਚ ਇਮਾਨਦਾਰੀ ਦਾ ਅਲਖ ਜਗਾਇਆ, ਜੇ ਉਹਦੀ ਸਿਹਤ ਦੇ ਨਾਲ ਇਸ ਤਰ੍ਹਾਂ ਦਾ ਖਿਲਵਾੜ ਕੇਂਦਰੀ ਏਜੰਸੀਆਂ, ਸਰਕਾਰ ਕਰੇਗੀ ਤੇ ਇਸ ਤੋਂ ਮੰਦਭਾਗਾ ਕੀ ਹੋ ਸਕਦਾ? ਅਰਵਿੰਦ ਜੀ ਹਾਈਲੀ ਡਾਇਬਟਿਕ ਨੇ ਤੇ ਬੜੀ ਟਾਈਮਲੀ ਉਹਨਾਂ ਨੂੰ ਆਪਦੀ ਡਾਈਟ ਦੇ ਉੱਪਰ ਵੀ, ਆਪਦੀ ਸ਼ੂਗਰ ਦੀ ਮੋਨੀਟਰਿੰਗ ਵੀ ਕਰਨੀ ਪੈਂਦੀ ਹੈ, ਉਹਨਾਂ ਨੂੰ ਇਨਸੁਲਿਨ ਵੀ ਲੈਣੀ ਪੈਂਦੀ ਹੈ ਅਤੇ ਜੇਲ੍ਹ ਦੇ ਵਿੱਚ ਸਿਹਤ ਨਾਲ ਖਿਲਵਾੜ ਜਿਸ ਤਰੀਕੇ ਨਾਲ ਕਰ ਰਹੀਆਂ ਨੇ ਏਜੰਸੀਆਂ, ਇਹ ਬਹੁਤ ਮੰਦਭਾਗਾ ਹੈ। ਕੇਂਦਰ ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਹੈ। ਜੇ ਇਨ ਕੇਸ ਖੁਦਾ ਨਾ ਖਾਸਤਾ ਉਹਨਾਂ ਦੀ ਸਿਹਤ ਨੂੰ ਕੁਛ ਜ਼ਿਆਦਾ ਤਕਲੀਫ ਹੁੰਦੀ ਹੈ ਤਾਂ ਇਹ ਬਹੁਤ ਵੱਡਾ ਧੱਬਾ ਜਿਹੜਾ ਉਹ ਦੇਸ਼ ਦੀ ਸਰਕਾਰ ਦੇ ਉੱਪਰ, ਡੈਮੋਕ੍ਰੇਸੀ ਦੇ ਉੱਪਰ ਲੱਗੇਗਾ।
ਜੀ
ਸੋ ਇਸ ਕਰਕੇ ਉਹਨਾਂ ਨੇ ਆਪਣੀ ਸਿਆਸੀ ਕਿਹੜਾਂ ਕੱਢਣੀਆਂ ਨੇ, ਕੱਢ ਹੀ ਰਹੇ ਨੇ, ਉਹ ਤਾਂ ਇਕੱਲੇ ਸਾਡੇ ਨਾਲ ਨਹੀਂ, ਸਾਰੇ ਨਾਲ ਹੀ ਕੱਢ ਰਹੇ ਨੇ।
ਜੀ।
ਪਰ ਇਹ ਚਿੰਤਾ ਦਾ ਵਿਸ਼ਾ ਜਿਹਦੇ ਬਾਰੇ ਸਾਰੇ ਫਿਕਰਮੰਦ ਸੀ।
ਅਮਨ ਜੀ, ਪੰਜਾਬ ਦੀ ਜੇਕਰ ਗੱਲ ਕਰੀਏ, bjp ਖਾਸ ਕਰਕੇ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ। ਜਿਸ ਢੰਗ ਦੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਦਲ ਬਦਲ ਵੇਖਣ ਨੂੰ ਮਿਲੇ, ਰਵਨੀਤ ਬਿੱਟੂ bjp ਦੇ ਹੋ ਗਏ, ਤੁਹਾਡੇ ਇੱਕ ਕੈਂਡੀਡੇਟ ਜਿਹੜੇ ਨੇ, ਜਿਹੜੇ ਸਿਟਿੰਗ ਐਮਪੀ ਸੀ, ਉਹ bjp ਦੇ ਹੋ ਗਏ। ਯਾਨੀ ਇਸ ਤਰ੍ਹਾਂ ਦੀ ਦਲ ਬਦਲ ਦੇ ਵਿੱਚ bjp ਕਿਹਾ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਪੰਜਾਬ ਦੀਆਂ 13 ਸੀਟਾਂ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਤਾਂ ਕਿ ਇੱਥੇ ਜਿੱਤ ਕੇ ਇੱਕ ਵੱਡਾ ਮੈਸੇਜ ਦੇਸ਼ ਦੇ ਵਿੱਚ ਜਾ ਸਕੇ। ਕਿਸ ਤਰ੍ਹਾਂ ਦੇਖਦੇ ਹੋ bjp ਦੇ ਇਸ ਏਜੰਡੇ ਨੂੰ?
ਚਲੋ, bjp ਦਾ ਏਜੰਡਾ ਕਿਸੇ ਕੈਂਡੀਡੇਟ ਨੂੰ ਸੂਟ ਕਰ ਸਕਦਾ, ਕਿਸੇ ਲੀਡਰ ਨੂੰ ਸੂਟ ਕਰਦਾ, ਪਰ ਪੰਜਾਬੀਆਂ ਨੂੰ ਸੂਟ ਕਰਦਾ ਹੈ, ਕਿਸਾਨਾਂ ਨੂੰ ਸੂਟ ਕਰਦਾ ਹੈ, ਮਜ਼ਦੂਰਾਂ ਨੂੰ ਸੂਟ ਕਰਦਾ ਕਿ ਨਹੀਂ ਕਰਦਾ, ਇਹ ਡਿਪੈਂਡ ਕਰਦਾ ਨਾ ਜੀ। ਕਿਸੇ ਇੱਕ ਲੀਡਰ ਨੇ ਜਾਂ ਕਿਸੇ ਇੱਕ ਕੈਂਡੀਡੇਟ ਨੇ ਥੋੜ੍ਹਾ bjp ਨੂੰ ਜਿਤਾ ਦੇਣਾ।
ਜੀ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਚਾਹੇ ਦੇਸ਼ ਦੇ ਵਿੱਚ ਉਹ 370 ਦੇ ਪਾਰ, 470 ਦੇ ਪਾਰ ਜਿੰਨੇ ਮਰਜ਼ੀ ਨਾਅਰੇ ਲਾਈ ਜਾਣ, ਮੈਨੂੰ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ bjp ਦਾ ਖਾਤਾ ਨਹੀਂ ਖੁੱਲ੍ਹਦਾ।
ਜੀ। ਲੇਕਿਨ ਐਂਟੀ ਇਨਕੰਬੈਂਸੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਹਿੰਦੇ 2 ਸਾਲ ਦੇ ਵਿੱਚ ਸਰਕਾਰ ਦੇ ਖਿਲਾਫ ਲੋਕ ਖੜੇ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਨਹੀਂ, ਚਲੋ ਇਹ ਤਾਂ ਵੋਟਾਂ ਦੇ ਵਿੱਚ ਪਤਾ ਲੱਗੇਗਾ ਜੀ ਕਿੰਨੇ ਕੁ ਸਰਕਾਰ ਦੇ ਹੱਕ 'ਚ ਖੜ੍ਹੇ ਨੇ, ਕਿੰਨੇ ਕੁ ਸਰਕਾਰ ਦੇ ਖਿਲਾਫ ਖੜ੍ਹੇ ਨੇ। ਜੇ ਸਾਡੇ ਖਿਲਾਫ 2 ਸਾਲਾਂ ਦੇ ਵਿੱਚ ਹੀ ਲੋਕ ਖੜ੍ਹੇ ਹੋ ਗਏ ਅਤੇ 10 ਸਾਲਾਂ 'ਚ bjp ਦੇ ਕੇਂਦਰੀ ਰਾਜ ਦੇ ਖਿਲਾਫ ਨਹੀਂ ਖੜ੍ਹੇ ਹੋਏ ਹੋਣਗੇ? ਸੋ ਇਹਦਾ ਮਤਲਬ 5 ਗੁਣੇ ਜ਼ਿਆਦਾ ਖਿਲਾਫ ਖੜ੍ਹੇ ਹੋਏ ਹੋਣਗੇ। ਸੋ ਫਿਰ ਨਾਅਰੇ ਉਹ ਬੜਕਾਂ ਫਿਰ 370 ਦੀਆਂ, 400 ਦੀਆਂ ਮਰੀ ਜਾਂਦੇ ਨੇ। ਸੋ ਇਸ ਕਰਕੇ ਇਹ ਤਾਂ ਇੰਪਰੈਕਟੀਕਲ ਗੱਲਾਂ ਨੇ ਜੀ, ਇਹ ਐਵੇਂ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਜਿਹੜੇ ਕੰਮ ਭਗਵੰਤ ਮਾਨ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਕਰ ਦਿੱਤੇ, ਉਹ ਨਾ ਕਦੇ ਅਕਾਲੀ ਦਲ ਨੇ, ਨਾ bjp, ਨਾ congress ਵਾਲਿਆਂ ਨੇ ਕਦੇ ਸੋਚੇ ਵੀ ਨਹੀਂ ਸੀਗੇ।
ਜੀ। ਦਾਅਵਾ ਕੀ ਹੈ?
ਦਾਅਵਾ 13-0 ਦਾ ਪੰਜਾਬ ਦੇ ਵਿੱਚ ਜੋ ਸੀਐਮ ਸਾਹਿਬ ਨੇ ਨਾਅਰਾ ਦਿੱਤਾ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, 13-0, ਉਹ ਰਿਜ਼ਲਟ ਨੇ ਜਿਹੜੇ ਉਹ ਡੈਫੀਨੇਟਲੀ ਆਉਣਗੇ,
ਤੇ ਕਿਆ ਇੰਡੀਆ ਅਲਾਇੰਸ ਦੀ ਜਿੱਤ ਹੋਊਗੀ?
ਡੈਫੀਨੇਟਲੀ ਹੋਊਗੀ ਜੀ। ਦੇਖੋ, ਮੈਂ ਸਮਝਦਾ ਕਿ ਸਾਰੇ ਪਾਸੇ ਅੱਜ ਜਿਸ ਤਰੀਕੇ ਦੇ ਨਾਲ ਲੋਕਤੰਤਰ ਦਾ ਕਤਲ ਹੋ ਰਿਹਾ ਹੈ, ਅੱਜ ਤੁਸੀਂ ਜੇ ਆਪਾਂ ਵੈਸੇ ਮੋਟਾ ਮੋਟਾ ਜੋ ਪੋਲੀਟੀਕਲ ਸੀਨ ਹੈ ਮੁਲਕ ਦਾ ਉਹ ਦੇਖ ਲਈਏ, ਅਤੇ ਜਦੋਂ ਇਹਨਾਂ ਦੀਆਂ 2019 ਦੇ ਵਿੱਚ 303 ਸੀਟਾਂ ਵੀ ਆਈਆਂ ਸੀਗੀਆਂ bjp ਦੀਆਂ, ਉਦੋਂ ਤਕਰੀਬਨ ਉਹਨਾਂ ਨੂੰ 36-38% ਵੋਟ ਸ਼ੇਅਰ ਪਿਆ ਸੀਗਾ, ਯਾਨੀ ਕਿ 60-62% ਲੋਕ ਨੇ ਜਿਹੜੇ ਉਹ ਅੱਜ ਵੀ ਉਸ ਸਮੇਂ ਵੀ 19 ਦੇ ਵਿੱਚ ਵੀ bjp ਦੇ ਖਿਲਾਫ ਸੀਗੇ, ਚਾਹੇ ਉਹ ਅਲੱਗ-ਅਲੱਗ ਥਾਵਾਂ 'ਤੇ ਵੰਡੇ ਗਏ ਸੀਗੇ, ਪਰ ਹੁਣ ਜਦੋਂ ਉਹੀ ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕ ਤਰੀਕੇ ਨਾਲ ਇੰਡੀਆ ਗੱਠਜੋੜ ਦੇ ਤਹਿਤ ਇਕੱਠੀਆਂ ਹੋ ਗਈਆਂ ਤੇ ਫਿਰ ਡੈਫੀਨੇਟਲੀ ਜੇ 60 62 ਛੱਡੋ, ਤੁਸੀਂ 55 ਛੱਡੋ, 50 ਛੱਡੋ, ਤੁਸੀਂ 45% ਜਾਂ 40% ਵੀ ਵੋਟ ਪੈ ਜਾਂਦੀ ਹੈ ਇੰਡੀਆ ਬਲੋਕ ਨੂੰ ਇਕੱਠੇ, ਤੇ ਫਿਰ ਤਾਂ ਉਸ ਹਿਸਾਬ ਨਾਲ ਇੰਡੀਆ ਬਲੋਕ ਜਿੱਤੇ ਜਿਤਾਇਆ ਹੀ ਹੈ।
ਜੀ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਪਿਛਲੀ ਵਾਰੀ ਉਹਨਾਂ ਨੂੰ ਐਡਵਾਂਟੇਜ ਕਿਉਂਕਿ ਆਪੋਜੀਸ਼ਨ ਦੀ ਵੋਟ ਸਾਰੀ ਖਿੱਲਰ ਗਈ ਸੀਗੀ, ਡਿਵਾਈਡ ਹੋ ਗਈ ਸੀਗੀ, ਇਸ ਕਰਕੇ ਉਹ ਲਾਹਾ ਲੈ ਗਏ।
ਜੀ
ਪਰ ਇਸ ਵਾਰੀ ਜਿਵੇਂ ਹੁਣ 31 ਮਾਰਚ ਨੂੰ ਰੈਲੀ ਹੋਈ ਹੈ, ਕਿਹੜੀ ਇਹੋ ਜਿਹੀ ਆਪੋਜੀਸ਼ਨ ਪਾਰਟੀ ਸੀਗੀ ਜਿਹੜੀ ਉੱਥੇ ਸਟੇਜ 'ਤੇ ਨਹੀਂ ਸੀਗੀ?
ਜੀ।
ਪੰਜਾਬ ਦੇ ਵਿੱਚ ਚਲੋ ਨਹੀਂ ਹੋਇਆ, ਕੋਈ ਗੱਲ ਨਹੀਂ, ਹਰਿਆਣੇ ਦੇ ਵਿੱਚ ਸਾਡਾ congress ਨਾਲ ਅਲਾਇੰਸ ਹੈ, ਦਿੱਲੀ ਦੇ ਵਿੱਚ ਸਾਡਾ congress ਦੇ ਨਾਲ ਅਲਾਇੰਸ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਦੋਂ ਇਕੱਠੇ ਹੋਵਾਂਗੇ ਤੇ ਉਦੋਂ ਡੈਫੀਨੇਟਲੀ ਇੰਡੀਆ ਬਲੋਕ ਹੈ ਜਿਹੜਾ ਉਹ ਜਿੱਤੇਗਾ।
ਲੇਕਿਨ ਇਸ ਬਲੋਕ ਨੂੰ ਲੈ ਕੇ ਇਹ ਵੀ ਸਵਾਲ ਨੇ ਕਿ ਆਖਿਰ ਪ੍ਰਧਾਨ ਮੰਤਰੀ ਦਾ ਚਿਹਰਾ ਕੌਣ ਹੋਏਗਾ? ਕਹਿੰਦੇ ਇਸ ਬਲੋਕ ਦੇ ਜਿੰਨੇ ਵੀ ਪਾਰਟੀਆਂ ਨੇ, ਜਿਨ੍ਹਾਂ ਨੇ ਵੀ ਇਹਨਾਂ ਨੂੰ ਸਮਰਥਨ ਦਿੱਤਾ, ਉਹ ਹਰ ਕੋਈ ਆਪਣੇ ਆਪ ਨੂੰ ਪੀਐਮ ਵੇਖਦਾ।
ਚਲੋ ਦੇਖੋ, ਵੇਖਣਾ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਹੈਗੇ, ਐਂਬੀਸ਼ਨਸ ਹੋਣੇ ਚਾਹੀਦੇ ਨੇ, ਪਰ ਜੇ ਤੁਸੀਂ ਕੌਂਸਟੀਟਿਊਸ਼ਨ ਦੀ ਗੱਲ ਕਰ ਲਈਏ, ਆਪਾਂ ਸੰਵਿਧਾਨ ਦੀ ਗੱਲ ਕਰ ਲਈਏ, ਸੰਵਿਧਾਨ ਦੇ ਵਿੱਚ ਕੀ ਲਿਖਿਆ ਹੋਇਆ ਕਿ ਪਹਿਲਾਂ ਪਾਰਟੀਆਂ ਆਪੋ ਆਪਣੇ ਏਜੰਡੇ ਦੇ ਨਾਲ ਇਲੈਕਸ਼ਨ ਲੜਨਗੀਆਂ, ਜਿਹੜੀ ਪਾਰਟੀ ਜਿੱਤ ਗਈ ਉਹਦੇ MLA ਜਾਂ MP state 'ਚ ਹੁੰਦੀ ਹੈ ਜਾਂ ਪਾਰਲੀਮੈਂਟ 'ਚ ਹੁੰਦੀ ਹੈ, ਉਹ ਆਪ ਦਾ ਲੀਡਰ ਚੁਣਨਗੇ ਅਤੇ ਉਹ ਬੰਦਾ ਪ੍ਰਾਈਮ ਮਿਨਿਸਟਰ ਹੋਊਗਾ।
ਜੀ ਜੀ
ਸੰਵਿਧਾਨ ਤਾਂ ਇਹੀ ਕਹਿੰਦਾ।
ਬਿਲਕੁਲ।
ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਵੀ ਉਡਾ ਰੱਖੀਆਂ ਨੇ, ਨਾ ਪਾਰਟੀ ਦੇ ਨਾਂ 'ਤੇ ਵੋਟ ਮੰਗਦੇ ਨੇ, ਸਿਰਫ ਮੋਦੀ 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 ਲਾ ਰੱਖੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਸਿਸਟਮ ਮੁਤਾਬਕ ਚੱਲ ਰਹੇ ਹਾਂ ਜੋ ਸੰਵਿਧਾਨ ਕਹਿੰਦਾ ਹੈ। ਇਹ ਆਪਦੀ ਇੱਕ ਇੰਡੀਵਿਜੂਅਲ ਦੀ ਮਹਿਮਾ ਗਾਨ ਕਰਕੇ ਵੋਟ ਹਾਸਲ ਕਰਨਾ ਚਾਹੁੰਦੇ ਨੇ, ਉਹ ਇਹਨਾਂ ਦੀ ਇੱਛਾ ਹੈ। ਇਹ ਮੈਟਰ ਨਹੀਂ ਕਰਦਾ ਹੈਗਾ ਕਿ ਪ੍ਰਧਾਨ ਮੰਤਰੀ ਕੌਣ ਹੋਏਗਾ, ਕਿਸ ਪਾਰਟੀ ਦਾ ਹੋਏਗਾ ਇੰਡੀਆ ਬਲੋਕ ਦੇ ਤਹਿਤ।
ਜੀ
ਮੈਟਰ ਇਹ ਕਰਦਾ ਕਿ ਅੱਜ ਡੈਮੋਕ੍ਰੇਸੀ ਨੂੰ ਬਚਾਉਣ ਲਈ ਸਾਰੇ ਇਕੱਠੇ ਹੋ ਰਹੇ ਆ, ਉਹ ਹੋ ਰਹੇ ਨੇ, ਹੋ ਚੁੱਕੇ ਨੇ। ਸੋ ਇਸ ਕਰਕੇ ਇਹ ਚੀਜ਼ਾਂ ਇੰਪੋਰਟੈਂਟ ਨਹੀਂ ਹੈਗੀਆਂ, ਇੰਪੋਰਟੈਂਟ ਹੈ ਕਿ ਡੈਮੋਕ੍ਰੇਸੀ ਨੂੰ ਬਚਾਈਏ।
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, thank.
ਬਿਲਕੁਲ, ਦੇਖੋ, ਕੈਬਨਿਟ ਮੰਤਰੀ Aman Arora ਜਿਹੜੇ ਨੇ ਇੰਡੀਆ ਬਲੋਕ ਦੀ ਔਰ ਨਾਲ ਨਾਲ ਪੰਜਾਬ ਦੀਆਂ 13 ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਜਿੱਤ ਦਾ ਦਾਅਵਾ ਕਰਦੇ ਹੋਏ ਨਜ਼ਰ ਆਏ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਇਹਨਾਂ ਦੇ ਦਾਅਵੇ ਦੇ ਉੱਪਰ ਕਿਆ ਦੇਸ਼ ਦੀ ਜਨਤਾ ਮੋਹਰ ਲਾਉਂਦੀ ਹੈ ਜਾਂ ਫਿਰ ਨਹੀਂ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।